ਨਾਲ K F C ਜਾਂ ਹੋਰ ਕਿਸੇ ਦੀ ਵੀ ਤੁਸੀਂ ਫਰੈਂਚਾਈਜ਼ ਲੈ ਲਓ, ਕੋਈ ਗਰੰਟੀ ਨਹੀਂ ਲੈਂਦਾ।
ਹਾਂ।
ਇਦਾਂ ਦੇ ਸੈਟਅਪ ਨੇ ਜਿਹੜੇ ਅਸੀਂ ਲਾ ਕੇ ਦੇ ਰਹੇ ਹਾਂ ਔਰ ਕੋਈ ਵੀ ਸੈਟਅਪ ਸਾਡਾ ਲਾਸ 'ਚ ਨਹੀਂ।
ਜੀ।
ਹੁਣ ਤਾਂ ਗਰੰਟੀ ਲੈ ਲਈ।
ਜੀ ਬਿਲਕੁਲ, ਹਾਂ।
ਵੱਡੀ ਗੱਲ ਇਹ ਹੈ ਕਿ ਤਨਖਾਹਾਂ ਸਾਡੇ ਐਮਡੀ ਸਾਹਿਬ ਨੇ ਦੇਣੀ ਆ, ਹਨਾ, ਬਸ ਸਿਸਟਮ ਨੂੰ ਫੋਲੋ ਕਰਨਾ ਹੈ।
ਹਾਂਜੀ, ਸਭ ਨਾਲੋਂ ਵੱਡੀ ਗਰੰਟੀ ਆ। ਹਾਂਜੀ। ਜੀ। ਜੀ।
ਔਰ ਜਿਹੜਾ ਕਿਰਾਇਆ, ਬਿਜਲੀ ਦੇ ਬਿੱਲ, ਉਹ ਸਾਡੇ ਐਮਡੀ ਸਾਹਿਬ ਨੇ ਪੇ ਕਰਨੇ ਨੇ, ਕੰਪਨੀ ਨੇ ਪੇ ਕਰਨੇ ਨੇ ਔਰ ਉਹਨੂੰ ਪ੍ਰੋਫਿਟ ਵੀ ਹਰ ਮਹੀਨੇ ਦੇਣੀ ਹੈ।
ਜੀ। ਜੀ।
ਉਦੋਂ ਬਾਅਦ ਵਧੂ ਪ੍ਰੋਫਿਟ ਉਸੇ ਦਾ ਹੀ ਹੈ।
ਪੰਜਾਹ। ਜੀ। ਓਕੇ,
ਮਤਲਬ ਕਹਿਣ ਦਾ ਜੇ ਘੱਟ ਜੇ ਪ੍ਰੋਫਿਟ ਤਾਂ ਉਹਨੂੰ ਘੱਟੋ ਘੱਟ ਗਰੰਟੀ ਨਾਲ ਪੰਜਾਹ ਹਜ਼ਾਰ ਰੁਪਇਆ ਪ੍ਰੋਫਿਟ ਦੇਣੀ ਦੇਣਾ।
ਆਪਾਂ ਦੇਣੇ ਦੇਣਾ। ਹਾਂਜੀ।
ਇਸ
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ।
ਤੇ ਸਰ ਦਰਸ਼ਕਾਂ ਨੂੰ ਆਪਣੇ ਦੱਸਿਓ ਵੀ ਜਿਹੜੇ ਵੀਰ ਬਾਹਰ ਜਾ ਰਹੇ ਨੇ, ਬਾਹਰੋਂ ਵੀ ਡੌਂਕੀਆਂ ਲਾ ਕੇ ਗਏ ਸੀ ਪਹਿਲਾਂ, ਬਹੁਤ ਪੈਸਾ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਬਹੁਤ ਵੀਰਾਂ ਨੇ ਖਰਾਬ ਕਰਿਆ। ਉਹ ਅੱਜ ਵੀਰ ਬਾਹਰੋਂ ਆ ਕੇ ਵੀ ਬੈਠੇ ਨੇ, ਉਹ ਰੁਜ਼ਗਾਰ ਭਾਲ ਰਹੇ ਨੇ ਸਰ।
ਸਰ ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ।
ਹਾਂਜੀ,
ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਪਹਿਲਾਂ ਤਾਂ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂਜੀ।
ਦੂਸਰੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਰ, ਕਿਉਂਕਿ ਕਿਸੇ ਨਾ ਕਿਸੇ ਗਰੀਬ ਦਾ ਜਾਂ ਕਿਸੇ ਵਿਚਾਰੇ ਦਾ ਬਹੁਤ ਵੱਡਾ ਫਾਇਦਾ ਹੋਣ ਵਾਲਾ ਹੈ।
ਜੀ।
ਉਹਦੇ ਬਾਰੇ ਤੁਹਾਨੂੰ ਪੂਰੀ ਡਿਟੇਲ 'ਚ ਦੱਸਦੇ ਹਾਂ ਕਿ ਆਪਾਂ ਸੋਚਦੇ ਹਾਂ ਸਰ, ਹਰ ਬੰਦਾ ਸੋਚਦਾ ਵੀ ਕੋਈ ਕਾਰੋਬਾਰ ਕਰੀਏ, ਕਰਨਾ ਚਾਹੀਦਾ।
ਜੀ। ਜੀ। ਜੀ ਬਿਲਕੁਲ। ਜੀ ਜੀ ਸਰ।
ਜਿਹੜੇ ਸਾਡੇ ਐਮਡੀ ਸਾਹਿਬ ਨੇ, ਉਹ ਕਹਿੰਦੇ ਇਸ ਕਾਰੋਬਾਰ ਦੇ ਵਿੱਚ ਬਚਤ ਹੈ, ਵਧੀਆ ਪ੍ਰੋਫਿਟ ਹੁੰਦਾ ਹੈ।
ਜੀ। ਜੀ। ਜੀ।
ਔਰ ਜਿਹੜੇ ਅਸੀਂ ਦੇਖਦੇ ਹਾਂ ਕਿ ਲਾਲੇ ਸੇਠ ਸੀਗੇ, ਅਸੀਂ ਜਦੋਂ ਉਹਨਾਂ ਨੂੰ ਜਾ ਕੇ ਪੁੱਛਦੇ ਤੇ ਵੀ ਸਾਡੇ ਮੁੰਡੇ ਨੇ ਕਰਨਾ ਇਹ ਕਾਰੋਬਾਰ, ਉਹ ਕੀ ਕਹਿੰਦੇ, ਕੁਝ ਬਚਦਾ ਨਹੀਂ।
ਜੀ। ਜੀ। ਜੀ ਬਿਲਕੁਲ, ਨੈਚੁਰਲ।
ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿਸੇ ਵੀ ਦੁਕਾਨਦਾਰ ਨਾਲ ਆਪਾਂ ਗੱਲ ਕਰਦੇ ਜਾ ਕੇ, ਅੱਜ ਵੀ ਕਰ ਲਓ, ਤੇ ਉਹਨਾਂ ਨੇ ਕੀ ਕਹਿਣਾ ਵੀ ਇਹ 'ਚ ਕੁਝ ਨਹੀਂ ਬਚਦਾ, ਬਹੁਤ ਔਖੇ ਆ, ਹਨਾ, ਖਰਚੇ ਨਹੀਂ ਪੂਰੇ ਹੋ ਰਹੇ।
ਜੀ। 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 ਹਾਂਜੀ ਹਾਂਜੀ ਬਿਲਕੁਲ।
ਤੁਸੀਂ ਦੇਖੋ ਕਿ ਛੋਟੀਆਂ-ਛੋਟੀਆਂ ਦੁਕਾਨਾਂ ਤੋਂ ਅੱਜ ਐਡੇ ਵੱਡੇ ਸ਼ੋਰੂਮ ਕਰ ਗਏ।
ਵੱਡੇ ਵੱਡੇ, ਹਾਂਜੀ।
ਅਸੀਂ ਪੰਜ ਦਸ ਕਿੱਲਿਆਂ ਵਾਲੇ ਜਿਹੜੇ ਵਿਚਾਰੇ ਲੋਕ ਸੀਗੇ, ਉਹ ਉੱਥੇ ਦੇ ਉੱਥੇ ਹੀ ਖੜੇ ਨੇ,
ਉੱਥੇ ਵੀ ਖੜੇ ਸਰ, ਬੈਕ ਵੀ ਹੋ ਗਏ, ਗ- ਜ਼ਮੀਨਾਂ ਵਿਕ ਵੀ ਗਈਆਂ ਨੇ ਕਈਆਂ ਦੀਆਂ।
ਵਿਕ ਵੀ ਗਈਆਂ। ਹਾਂਜੀ, ਹੁਣ ਇਹਦੇ ਵਿੱਚ ਇਹੀ ਹੈਗਾ ਕਿ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਸਾਡੇ ਐਮਡੀ ਸਾਹਿਬ ਦਾ ਪਿਛਲੇ ਵੀਹ ਸਾਲ ਦਾ ਤਜਰਬਾ ਹੈ, ਹਰ ਚੀਜ਼ ਦੇ ਉੱਤੇ ਉਹਨਾਂ ਨੇ ਪ੍ਰੈਕਟੀਕਲ ਕੀਤਾ।
ਹਾਂਜੀ। ਜੀ। ਜੀ।
ਪਹਿਲਾਂ ਜਦੋਂ ਅਸੀਂ ਇਹ ਫਰੈਂਚਾਈਜੀ ਮਾਡਲ ਲਾਂਚ ਕੀਤਾ, ਇਹ ਸਿਸਟਮ ਲਾਂਚ ਕੀਤਾ ਵੀ ਸਾਰਾ ਸੈਟਅਪ ਅਸੀਂ ਲਾ ਕੇ ਦੇਵਾਂਗੇ।
ਜੀ। ਜੀ। ਜੀ।
ਜਿਵੇਂ ਕੋਈ ਬਾਹਰ ਜਾ ਰਿਹਾ, ਬੱਚੇ ਨੂੰ ਭੇਜ ਰਿਹਾ ਬਾਹਰ, ਉਹ ਵਿਚਾਰਾ ਇੰਨਾ ਪੈਸਾ ਖਰਚ ਕਰਦਾ, ਬੱਚਾ ਕਿਤੇ ਬੈਠਾ, ਮਾਂ ਪਿਓ ਕਿਤੇ ਬੈਠੇ ਨੇ, ਦੁੱਖ ਦੇ ਸੁੱਖ ਦੇ ਉਹ ਆ ਨਹੀਂ ਸਕਦਾ।
ਹਾਂਜੀ ਹਾਂਜੀ। ਹਾਂਜੀ। ਬਿਲਕੁਲ, ਹਾਂਜੀ। ਜੀ।
ਉਹ ਸਾਰਾ ਸਿਸਟਮ ਇੱਥੇ ਹੀ ਕਰ ਸਕਦਾ, ਤਾਂ ਉਹਨੂੰ ਸਾਰਾ ਸੈਟਅਪ ਇਹ ਲਾ ਕੇ ਦਿੰਦੇ ਆ।
ਜੀ।
ਹੁਣ ਉਹ ਡਰਦਾ ਕਿਉਂ ਹੈ? ਜਿਹੜਾ ਰਿਟਾਇਰ ਪਰਸਨ ਹੈ ਉਹ ਵੀ ਕਰ ਸਕਦਾ।
ਜੀ। ਹਾਂਜੀ। ਜੀ।
ਜਿਹੜਾ ਸਭ ਤੋਂ ਵੱਡੀ ਗੱਲ ਖੇਤੀਬਾੜੀ ਵਾਲਾ ਬੰਦਾ, ਉਹ ਡਰ ਰਿਹਾ ਵੀ ਮੈਂ ਕਿਵੇਂ ਸਮਾਂ, ਪਹਿਲੀ ਗੱਲ ਡਰ ਹੁੰਦਾ ਵੀ ਮੈਂ ਕਿਵੇਂ ਸਮਾਨ ਲਿਆਉਂ, ਕਿੱਥੋਂ ਖਰੀਦੂੰ, ਕਿੱਥੋਂ ਇਕੱਠਾ ਕਰੂੰ, ਇੰਨੇ ਪ੍ਰੋਡਕਟ ਨੇ ਕਿੱਥੋਂ ਚੱਕੂੰ, ਤੇ ਦੂਸਰਾ ਇਹ ਹੁੰਦਾ ਕਿ ਫਿਰ ਮੈਂ ਵੇਚੂੰ ਕਿਵੇਂ।
ਜੀ। ਜੀ। ਬਿਲਕੁਲ, ਹਾਂਜੀ। ਹਾਂ, ਸਹੀ ਗੱਲ ਹੈ ਜੀ। ਬਿਲਕੁਲ ਸਰ, ਹਾਂਜੀ।
ਉਹ ਉਸ ਤੋਂ ਬਾਅਦ ਉਹਦਾ ਤੀਜਾ ਡਰ ਹੁੰਦਾ ਹੈ ਕਿ ਜਿਹੜੇ ਮੈਂ ਚਾਰ ਮੁੰਡੇ ਤਨਖਾਹ ਤੇ ਰੱਖੂੰ, ਉਹਨਾਂ ਨੂੰ ਤਨਖਾਹਾਂ ਕਿੱਥੋਂ ਦੇਊਂ।
ਜੀ। ਬਿਲਕੁਲ ਜੀ।
ਅਗਲਾ ਡਰ ਉਹਦੇ ਮਨ 'ਚ ਫੇਰ ਆ ਜਾਂਦਾ ਹੈ ਕਿ ਜਿਹੜਾ ਮੈਂ ਕਿਰਾਏ ਤੇ ਸ਼ੋਰੂਮ ਕੋਈ ਲਊਂਗਾ, ਉਹਦਾ ਕਿਰਾਇਆ ਕਿੱਥੋਂ ਭਰੂੰ, ਔਰ ਮੈਂ ਇੰਨੇ ਪੈਸੇ ਖਰਚ ਵੀ ਦਿੱਤੇ, ਸਾਰਾ ਸਮਾਨ ਲਿਆਉਣ ਤੇ ਪਾਉਣ ਤੇ ਮੈਂ ਪਾ ਲਿਆ ਦੁਕਾਨ ਦੇ ਵਿੱਚ, ਨਾ ਵਿਕਿਆ ਤਾਂ ਮੇਰਾ ਇਹ ਸਮਾਨ ਮਿੱਟੀ ਹੋ ਜੂ।
ਹਾਂਜੀ, ਹਾਂ, ਸਹੀ ਗੱਲ ਹੈ। ਜੀ। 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 ਹਾਂਜੀ।
ਹੁਣ ਦਰਸ਼ਕੋ ਇਹ ਵੀਡੀਓ ਧਿਆਨ ਨਾਲ ਸੁਣਿਓ ਕਿ ਸਾਡੇ ਐਮਡੀ ਸਾਹਿਬ ਨੇ ਇੰਨਾ ਤਜਰਬਾ ਕੀਤਾ, ਠੀਕ ਹੈ, ਐਸੀ ਗੱਲ ਨਹੀਂ, ਉਹਨਾਂ ਨੇ ਵੀ ਘਾਟਾ ਖਾਧਾ, ਪਰ ਕਹਿੰਦੇ ਨੇ ਡਿੱਗ ਡਿੱਗ ਕੇ ਸਵਾਰ ਹੁੰਦਾ।
ਜੀ। ਬਿਲਕੁਲ, ਹਾਂਜੀ। ਸਵਾਰ, ਹਾਂਜੀ।
ਪਰ ਸਾਡੇ ਵਰਗਿਆਂ ਲਈ ਜਿਹੜੇ ਰਿਟਾਇਰ ਪਰਸਨ ਨੇ ਜਾਂ ਬਾਹਰ ਜਾਣਾ ਚਾਹੁੰਦੇ ਨੇ ਜਾਂ ਕੋਈ ਰਿਟਾਇਰ ਹੋ ਕੇ ਆਇਆ ਜਾਂ ਆਮ ਐਗਰੀਕਲਚਰ ਬੰਦਾ ਵਿਚਾਰਾ ਖੇਤੀਬਾੜੀ ਵਾਲਾ, ਉਹ ਕੋਈ ਕਾਰੋਬਾਰ ਕਰਨਾ ਚਾਹੁੰਦਾ, ਉਹਨਾਂ ਲਈ ਸੋਨੇ ਤੇ ਸੁਹਾਗਾ ਹੋ ਗਿਆ।
ਜੀ। ਬਿਲਕੁਲ ਜੀ।
ਉਹ ਕਿਵੇਂ ਹੋਇਆ ਜੀ ਸੋਨੇ ਤੇ ਸੁਹਾਗਾ? ਉਹਨਾਂ ਨੇ ਕੀ ਕਿਹਾ ਵੀ ਤੁਸੀਂ ਇਹ ਸੈਟਅਪ ਖੋਲੋ, ਅਸੀਂ ਤੁਹਾਨੂੰ ਪੂਰਾ ਪੈਕੇਜ ਜਿਹੜਾ ਇਹ ਦੇਵਾਂਗੇ, ਲਾ ਕੇ ਸਾਰਾ ਸਿਸਟਮ ਲਾ ਕੇ ਦੇਵਾਂਗੇ, ਤੁਸੀਂ ਬੈਠਣਾ ਦੁਕਾਨ ਤੇ, ਆਪਦੀ ਨਿਗਰਾਨੀ ਰੱਖਣੀ ਹੈ ਸ਼ੋਰੂਮ ਦੇ ਉੱਤੇ, ਹਨਾ।
ਜੀ। ਜੀ।
ਉਹ ਸਾਰਾ ਉਹਨਾਂ ਨੂੰ ਟਰਮ ਐਂਡ ਕੰਡੀਸ਼ਨ ਦੱਸ ਦਿੱਤੀਆਂ ਜਾਣਗੀਆਂ।
ਜੀ। ਜੀ।
ਹੁਣ ਉਹਨੂੰ ਪਹਿਲਾ ਖਤਰਾ ਕਿੱਥੋਂ ਸੀਗਾ ਵੀ ਸਮਾਨ ਕਿੱਥੋਂ ਖਰੀਦੂ, ਉਹ ਸਮਾਨ ਆਪੇ ਲਿਆ ਕੇ ਕੰਪਨੀ ਡਿਸਪਲੇ ਕਰੂ।
ਬਿਲਕੁਲ, ਹਾਂਜੀ। ਓਕੇ।
ਦੂਸਰਾ ਉਹਨੂੰ ਖਤਰਾ ਸੀਗਾ ਵਿਕੂ ਕਿਵੇਂ। ਹੁਣ ਤਾਂ ਸਾਡਾ ਸੌਫਟਵੇਅਰ ਬਣ ਚੁੱਕਿਆ, ਪਹਿਲਾਂ ਸਾਡੇ ਕੋਲੇ ਉਹ ਉੱਦਾਂ ਦਾ ਸੌਫਟਵੇਅਰ ਨਹੀਂ ਸੀਗਾ, ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਉਹ ਰੈਡੀ ਹੋਇਆ।
ਜੀ। ਜੀ। ਜੀ।
ਇਹਦੇ ਵਿੱਚ ਕੀ ਫਾਇਦਾ ਹੋ ਗਿਆ, ਉਹ ਕਿਵੇਂ ਵਿਕੂਗਾ, ਕਿਵੇਂ ਵੇਚਣਾ, ਉਹ ਸਾਰਾ ਸੌਫਟਵੇਅਰ ਕਰਦਾ ਆਪੇ ਕੰਮ, ਉਹਨੇ ਨਹੀਂ ਵੇਚਣਾ।
ਜੀ। ਓਕੇ। ਜੀ।
ਔਰ ਤੀਸਰੀ ਚੀਜ਼ ਉਹਨੂੰ ਹੁੰਦਾ ਵੀ ਮੈਂ ਤਨਖਾਹਾਂ ਦੇ ਕਿਵੇਂ ਦਊਂ, ਕੰਪਨੀ ਨੇ ਉਹ ਸਿਸਟਮ ਬਣਾ ਦਿੱਤਾ ਵੀ ਤਨਖਾਹਾਂ ਵੀ ਅਸੀਂ ਦੇਵਾਂਗੇ।
ਹੂੰ। ਜੀ।
ਚੌਥਾ ਸੀਗਾ ਉਹਨੂੰ ਬਿਲਡਿੰਗ ਦਾ ਕਿਰਾਇਆ ਤੇ ਬਿਜਲੀ ਦਾ ਬਿੱਲ, ਉਹ ਵੀ ਕੰਪਨੀ ਨੇ ਕਿਹਾ ਅਸੀਂ ਭਰਾਂਗੇ।
ਹਾਂ। ਜੀ। ਓਕੇ।
ਹੁਣ ਪੰਜਵਾਂ ਉਹ ਸੋਚਦਾ ਵੀ ਮੈਂ ਪੈਸੇ ਲਾਏ, ਮੈਨੂੰ ਜੇ ਨਾ ਵਿਕਿਆ ਮੈਂ ਪ੍ਰੋਫਿਟ ਕਿੱਥੋਂ ਆਊ? ਤਾਂ ਪੰਜਵਾਂ ਉਹਨਾਂ ਨੇ ਕਿਹਾ ਵੀ ਅਸੀਂ ਤੈਨੂੰ ਹਰ ਮਹੀਨੇ ਪੰਜਾਹ ਹਜ਼ਾਰ ਪ੍ਰੋਫਿਟ ਵੀ ਦੇਵਾਂਗੇ।
ਹਾਂਜੀ। ਲਓ ਜੀ, ਇੱਦੋਂ ਵੱਡਾ ਫਿਰ ਦੋਸਤੋ ਤੁਸੀਂ ਦੇਖ ਸਕਦੇ ਹੋ ਵੀ ਇੱਦੋਂ ਵੱਡਾ ਤੁਹਾਨੂੰ ਕਿੱਥੋਂ ਫਾਇਦਾ ਹੋ ਸਕਦਾ।
ਇੰਡੀਆ ਦੇ ਵਿੱਚ ਸਰ ਪਹਿਲੀ ਵਾਰ ਇਹ ਰਿਕਾਰਡ ਬਣਨ ਜਾ ਰਿਹਾ ਕਿ ਆਪਾਂ ਫਰੈਂਚਾਈਜੀ ਹੋਰ ਬਹੁਤ ਲੈਂਦੇ ਹਾਂ, ਉਹ ਕਿਤੇ ਵੀ ਐਡੀ ਕੋਈ ਗਰੰਟੀ ਨਹੀਂ ਲੈਂਦਾ।
ਜੀ। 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 ਜੀ।
ਇਹ ਰਿਟਰਨ ਦੇ ਵਿੱਚ ਤਹਿਸੀਲਦਾਰ ਸਾਹਿਬ ਦੇ ਜਾ ਕੇ ਐਗਰੀਮੈਂਟ ਹੋਊਗਾ, ਜਿਵੇਂ ਆਪਾਂ ਕਿਸੇ ਪਲਾਟ ਦੀ ਜਾਂ ਕਿਸੇ ਜ਼ਮੀਨ ਦੀ ਰਜਿਸਟਰੀ ਕਰਾਉਂਦੇ ਆ। ਇਹ ਹਾਂ, ਇਹ 'ਚ ਨਾ ਤਾਂ ਬੰਦਾ ਭੱਜ ਸਕਦਾ ਵੀ ਮੈਨੂੰ ਆਹ ਕਿਹਾ ਸੀ ਬਾਅਦ 'ਚ ਮੁੱਕਰ ਜੇ, ਹਨਾ, ਨਾ ਭੱਜ ਸਕਦੇ ਨੇ ਸਾਡੇ ਐਮ ਡੀ ਸਾਹਿਬ, ਹਨਾ, ਕਿਉਂਕਿ ਜਦੋਂ ਕਿਸੇ ਵੀ ਮੈਂ ਤੁਹਾਨੂੰ ਕਹਤਾ ਮੇਰਾ ਪਲਾਟ ਰੱਖ ਲਓ, ਬਾਅਦ 'ਚ ਕਹਾਂ ਵੀ ਤੇਰਾ ਕੀ ਹੈ ਇਹਦੇ ਤੇ, ਇਹ ਤਾਂ ਮੇਰਾ ਹਨਾ।
ਓਕੇ, ਪੱਕੇ ਕੰਮ ਹੋਣਗੇ ਜੀ। ਜੀ। ਹਾਂਜੀ ਹਾਂਜੀ। ਜੀ। ਹਾਂਜੀ। ਹਾਂ, ਸਹੀ ਸਹੀ ਆ, ਹਾਂਜੀ।
ਜਦੋਂ ਰਜਿਸਟਰੀ ਤੁਹਾਡੇ ਨਾਲ ਹੋ ਗਈ ਉਹ ਤੁਹਾਡਾ ਹੋ ਗਿਆ।
ਸਹੀ ਗੱਲ ਆ।
ਇਸੇ ਕਰਕੇ ਕਚਹਿਰੀਆਂ ਬਣੀਆਂ, ਇਸੇ ਕਰਕੇ ਐਗਰੀਮੈਂਟ ਬਣੇ, ਇਸੇ ਕਰਕੇ ਤਹਿਸੀਲਾਂ 'ਚ ਸਾਰਾ ਸਿਸਟਮ ਬਣਿਆ ਕਿ ਦੋਨਾਂ ਦਾ ਜਿਹੜਾ ਹੈਗਾ ਕੰਬੀਨੇਸ਼ਨ ਬਣੇ।
ਜੀ। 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 ਜੀ।
ਔਰ ਵਿਚਾਰਾ ਜਿਹੜਾ ਰਿਟਾਇਰ ਪਰਸਨ ਹੈ ਜਾਂ ਆਮ ਐਗਰੀਕਲਚਰ ਖੇਤੀਬਾੜੀ ਵਾਲਾ ਬੰਦਾ, ਉਹ ਕਹਿੰਦਾ ਕੀ ਕੰਮ ਖੋਲੀਏ, ਵਿਹਲੇ ਹਾਂ, ਕਿਉਂਕਿ ਖੇਤੀ ਦਾ ਹੁਣ ਆਪਾਂ ਦੇਖੋ ਕਣਕ ਵੱਢ ਕੇ ਲਾ ਕੇ ਝੋਨਾ ਫੇਰ ਵਿਹਲੇ ਹਾਂ, ਝੋਨਾ ਵੱਢ ਕੇ ਕਣਕ ਬੀਜ ਕੇ ਫੇਰ ਵਿਹਲੇ ਹਾਂ, ਤਾਂ ਸਾਡੇ ਖਰਚੇ ਵੱਧਦੇ ਜਾ ਰਹੇ ਨੇ, ਆਮਦਨ ਘਟਦੀ ਜਾ ਰਹੀ ਹੈ।
ਹਾਂਜੀ, ਹਾਂ, ਬਿਲਕੁਲ। ਸਹੀ ਗੱਲ ਆ ਜੀ। ਆਮਦਨ ਘਟਦੀ ਜਾ ਰਹੀ, ਸਹੀ ਗੱਲ ਆ ਜੀ।
ਤਾਂ ਇਹ ਨਾਲ ਨਾਲ ਜਿਹੜਾ ਹੈਗਾ ਸਾਡੇ ਹੁਣ ਮੋਰਿੰਡਾ ਤੋਂ ਲਿਆ, ਨੰਬਰਦਾਰ ਸਾਹਿਬ ਸੀਗੇ, ਖੇਤੀ ਕਰਦੇ ਨੇ, ਉਹਨਾਂ ਨੇ ਲਿਆ।
ਜੀ।
ਇੱਥੇ ਆਪਾਂ ਬੈਠੇ ਹਾਂ ਅੱਜ ਭਵਾਨੀਗੜ੍ਹ ਦੇ ਵਿੱਚ, ਤੁਸੀਂ ਦੇਖੋ ਫਤਿਹਗੜ੍ਹ ਛੰਨਾ ਦੇ ਇਹ ਜਿਹੜੇ ਹੈਗੇ ਨੇ ਇਹਦੇ ਮਾਲਕ ਨੇ ਸਾਡੇ, ਉਹ ਵੀ ਖੇਤੀ ਕਰਦੇ ਨੇ, ਹਨਾ।
ਹਾਂਜੀ। ਜੀ। ਜੀ। ਜੀ।
ਜਿਹੜੇ ਉਧਰ ਨੇ ਆਪਣਾ ਭੀਖੀ ਵਾਲੇ, ਉਹ ਵੀ ਸਾਡੇ ਖੇਤੀਬਾੜੀ ਵਾਲੇ ਬੰਦੇ ਸੀਗੇ।
ਜੀ।
ਜ਼ਿਆਦਾਤਰ ਹੁਣ ਜਿਹੜੇ ਸਾਡੇ ਕੋਲੇ ਅਗਲੇ ਆ ਰਹੇ ਨੇ ਇੰਸਪੈਕਟਰ ਸਾਹਿਬ ਨੇ ਪੰਜਾਬ ਪੁਲਿਸ ਚੋਂ, ਤਾਂ ਉਹਨਾਂ ਨੇ ਇਹ ਸੈਟਅਪ ਲਿਆ ਸਾਡਾ, ਹਨਾ, ਉਹ ਰਿਟਾਇਰ ਪਰਸਨ ਨੇ।
ਜੀ। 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 ਜੀ।
ਇੱਕ ਸਾਡੇ ਆਮ ਹੋਰ ਖੇਤੀਬਾੜੀ ਵਾਲੇ ਨੇ ਉਹ, ਇੱਕ ਸਾਡੇ ਫੌਜੀ ਸਾਹਿਬ ਨੇ ਰਿਟਾਇਰ ਨੇਗੇ, ਉਹਨਾਂ ਨੇ ਇਹ ਸੈਟਅਪ ਲਿਆ।
ਜੀ।
ਮਤਲਬ ਸਾਡੇ ਇਦਾਂ ਦੇ ਸੈਟਅਪ ਨੇ ਜਿਹੜੇ ਅਸੀਂ ਲਾ ਕੇ ਦੇ ਰਹੇ ਹਾਂ, ਔਰ ਕੋਈ ਵੀ ਸੈਟਅਪ ਸਾਡਾ ਲਾਸ 'ਚ ਨਹੀਂ।
ਜੀ।
ਹੁਣ ਤਾਂ ਗਰੰਟੀ ਲੈ ਲਈ।
ਜੀ, ਬਿਲਕੁਲ, ਹਾਂ।
ਵੱਡੀ ਗੱਲ ਇਹ ਹੈ ਕਿ ਤਨਖਾਹਾਂ ਸਾਡੇ ਐਮ ਡੀ ਸਾਹਿਬ ਨੇ ਦੇਣੀ ਆ, ਹਨਾ, ਬਸ ਸਿਸਟਮ ਨੂੰ ਫੋਲੋ ਕਰਨਾ ਔਰ ਜਿਹੜਾ ਕਿਰਾਇਆ, ਬਿਜਲੀ ਦੇ ਬਿੱਲ, ਉਹ ਸਾਡੇ ਐਮ ਡੀ ਸਾਹਿਬ ਨੇ ਪੇ ਕਰਨੇ ਨੇ, ਕੰਪਨੀ ਨੇ ਪੇ ਕਰਨੇ ਨੇ, ਔਰ ਉਹਨੂੰ ਪ੍ਰੋਫਿਟ ਵੀ ਹਰ ਮਹੀਨੇ ਦੇਣੀ ਹੈ।
ਹਾਂਜੀ, ਸਭ ਨਾਲੋਂ ਵੱਡੀ ਗਰੰਟੀ ਆ। ਹਾਂਜੀ। ਜੀ। ਜੀ। ਜੀ ਜੀ।
ਉਦੋਂ ਬਾਅਦ ਵਧੂ ਪ੍ਰੋਫਿਟ ਉਸੇ ਦਾ ਹੀ ਹੈ।
ਪੰਜਾਹ ਜੀ, ਓਕੇ।
ਮਤਲਬ ਕਹਿਣ ਦਾ ਜੇ ਘੱਟ ਜੇ ਪ੍ਰੋਫਿਟ ਤਾਂ ਉਹਨੂੰ ਘੱਟੋ ਘੱਟ ਗਰੰਟੀ ਨਾਲ ਪੰਜਾਹ ਹਜ਼ਾਰ ਰੁਪਇਆ ਪ੍ਰੋਫਿਟ ਦੇਣੀ ਦੇਣਾ।
ਆਪਾਂ ਦੇਣੇ ਦੇਣਾ, ਹਾਂਜੀ।
ਇਸ ਕਰਕੇ ਸਾਡੇ ਨੰਬਰ ਜਿਹੜੇ ਸਕਰੀਨ ਤੇ ਚੱਲ ਰਹੇ ਨੇ, ਤੁਸੀਂ ਇਹ ਕਰਕੇ ਟਾਈਮ ਲੈ ਕੇ ਇਹਦੇ ਉੱਤੇ ਆਪਾਂ ਟਾਈਮ ਬਣਾ ਲਾਂਗੇ, ਕਿਉਂਕਿ ਕਈ ਵਾਰ ਤੁਹਾਡੇ ਕੋਲੇ ਵੀ ਨਹੀਂ ਹੁੰਦਾ, ਫਿਰ ਤੁਹਾਡੀ ਸਾਡੇ ਐਮ ਡੀ ਸਾਹਿਬ ਨਾਲ ਮੀਟਿੰਗ ਕਰਵਾ ਦਾਂਗੇ।
ਹਾਂਜੀ ਹਾਂਜੀ। ਮੀਟਿੰਗ ਜੀ।
ਔਰ ਬਾਕੀ ਤੁਸੀਂ ਪ੍ਰੈਕਟੀਕਲ ਆ ਕੇ ਸਾਡੇ ਸਟੋਰ ਦੇਖੋ, ਜਿਵੇਂ ਇੱਥੇ ਭਵਾਨੀਗੜ੍ਹ ਦੇ ਵਿੱਚ ਹੈ, ਸਰਹੰਦ ਦੇ ਵਿੱਚ ਹੈ, ਭੀਖੀ ਦੇ ਵਿੱਚ ਹੈ, ਮੋਰਿੰਡੇ ਦੇ ਵਿੱਚ ਹੈ, ਪਟਿਆਲੇ ਦੇ ਵਿੱਚ ਬਹੁਤ ਜਲਦੀ ਓਪਨ ਹੋ ਰਿਹਾ, ਤਿੰਨ ਚਾਰ ਸਟੋਰ ਹੋਰ ਓਪਨ ਹੋ ਜਾ ਰਹੇ ਨੇਗੇ।
ਜੀ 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 ਜੀ
ਇਸ ਕਰਕੇ ਦਰਸ਼ਕੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਆਮ ਰਿਟਾਇਰ ਪਰਸਨ ਦਾ, ਕੋਈ ਬੱਚੇ ਨੂੰ ਬਾਹਰ ਭੇਜਣਾ ਚਾਹੁੰਦਾ ਉਹਦਾ, ਔਰ ਜਿਹੜਾ ਬੰਦਾ ਖੇਤੀਬਾੜੀ ਵਾਲਾ ਉਹ ਵੀ ਇਸ ਸਿਸਟਮ ਨੂੰ ਕਰ ਸਕਦਾ।
ਜੀ ਜੀ ਜੀ
ਬਿਲਕੁਲ ਆ ਕੇ ਉਹਨੇ ਕਾਊਂਟਰ ਤੇ ਬੈਠਣਾ। ਜਿਹੜੇ ਖੇਤੀਬਾੜੀ ਵਾਲੇ ਇਸ ਨੂੰ ਕਰ ਰਹੇ ਨੇ, ਰਿਟਾਇਰ ਪਰਸਨ ਦਾ ਹੱਥੋਂ ਹੁਣ ਸੈਟਅਪ ਲਏ ਨੇ, ਬਾਹਰ ਜਾ ਰਹੇ ਨੇ, ਕਿੰਨਾ ਪੈਸਾ ਖਰਚ ਹੋ ਰਿਹਾ।
ਜੀ ਜੀ ਜੀ। ਹਾਂਜੀ। ਜੀ
ਦੂਜੀ ਗੱਲ ਇਹ ਹੈ ਕਿ ਮਾਂ ਪਿਓ ਵਿਚਾਰੇ ਇੱਥੇ ਤੜਫੀ ਜਾਂਦੇ ਨੇ, ਬੱਚਾ ਬਾਹਰ ਔਖਾ ਹੋਈ ਜਾਂਦਾ ਨਾ।
ਜੀ। ਹਾਂ, ਬਿਲਕੁਲ ਸਰ, ਹਾਂਜੀ।
ਹੁਣ ਅਸੀਂ ਹਰੇਕ ਮਾਂ ਪਿਓ ਦੀ ਇੱਛਾ ਹੁੰਦੀ ਹੈ ਕਿ ਮੇਰੇ ਬੱਚੇ ਵਧੀਆ ਬਣਨ, ਹਨਾ, ਤਾਂ ਪੜ੍ਹ ਲਿਖ ਕੇ ਸਰਕਾਰੀ ਨੌਕਰੀਆਂ ਅੱਜ ਕੱਲ੍ਹ ਤੁਹਾਨੂੰ ਪਤਾ ਰੇਸ਼ੋ ਬਹੁਤ ਘੱਟ ਹੈ ਮਿਲਣ ਦੀ, ਹੈ ਨਾ।
ਜੀ। ਬਿਲਕੁਲ, ਹਾਂਜੀ, ਹਾਂ।
ਉਸੇ ਲਈ ਜਿਹੜਾ ਇਹ ਸਿਸਟਮ ਹੈ, ਸਾਡੇ ਐਮ ਡੀ ਸਾਹਿਬ ਨੇ ਪਿਛਲੇ ਵੀਹ ਸਾਲ ਦੀ ਖੋਜ ਤੋਂ ਬਾਅਦ ਗਰੰਟੀ ਵਾਲਾ ਇੱਕ ਸੌਫਟਵੇਅਰ ਤਿਆਰ ਕੀਤਾ।
ਜੀ
ਇਹ ਪੀਰ ਪੂਰੇ ਇੰਡੀਆ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਜੀ।
ਜੀ। ਬਿਲਕੁਲ, ਹਾਂਜੀ।
ਅੱਜ ਮੈਕਡੋਨਲਡ, ਕੇ ਐਫ ਸੀ ਜਾਂ ਹੋਰ ਕਿਸੇ ਦੀ ਵੀ ਤੁਸੀਂ ਫਰੈਂਚਾਈਜ਼ ਲੈ ਲਓ, ਕੋਈ ਗਰੰਟੀ ਨਹੀਂ ਲੈਂਦਾ।
ਹਾਂ, ਬਿਲਕੁਲ।
ਉਹ ਕਹਿੰਦੇ ਨੇ ਪ੍ਰੋਫਿਟ ਵੀ ਤੁਹਾਡਾ।
ਨਾਲੇ ਉਹ ਵੀ ਸਰ ਫਰੈਂਚਾਈਜੀ ਲੈਣੀ ਆ ਆਪਾਂ, ਘੱਟੋ ਘੱਟ ਜੀ ਦੋ ਕਰੋੜ ਤੋਂ ਤਿੰਨ ਕਰੋੜ ਤੋਂ ਘੱਟ ਨਹੀਂ ਮਿਲਦੀਆਂ ਉਹ।
ਮੈਕਡੋਨਲਡ ਦੀ ਪੰਜ ਕਰੋੜ ਫੀਸ ਆਈ, ਫੀਸ ਫੀਸ ਪੰਜ ਕਰੋੜ ਰੁਪਈਆ, ਹਨਾ।
ਹਾਂ, ਪੰਜ ਕਰੋੜ, ਹਾਂਜੀ। ਦੇਖੋ ਫਿਰ, ਹਾਂ, ਆਪਾਂ ਤਾਂ ਜਮੀ।
ਇਹ ਤਾਂ ਇਹ ਤਾਂ ਕੋਈ ਫੀਸ ਤਾਂ ਨਾ ਮਾਤਰ ਹੀ ਹੈ, ਇਹ ਤਾਂ ਕੁਝ ਵੀ ਨਹੀਂ ਫੀਸ, ਜਿਹਦੇ ਹਿਸਾਬ ਨਾਲ ਸਾਰਾ ਸੈਟਅਪ ਲਾ ਕੇ ਤਿਆਰ ਕਰਕੇ ਦਿੱਤਾ ਗਿਆ।
ਹਾਂਜੀ, ਹਾਂ। ਸਹੀ ਗੱਲ।
ਔਰ ਵੱਡੀ ਗੱਲ ਪਤਾ ਕੀ, ਫੀਸ ਨੂੰ ਛੱਡ ਦਈਏ, ਇਹਦੇ ਵਿੱਚ ਤਾਂ ਇਹ ਗਰੰਟੀ ਹੈ ਕਿ ਤੈਨੂੰ ਪ੍ਰੋਫਿਟ ਜਿੰਨਾ ਵੱਧਦਾ ਤੇਰਾ ਹੀ ਆ, ਔਰ ਜੇ ਘਟ ਗਿਆ ਤਾਂ ਪੰਜਾਹ ਹਜ਼ਾਰ ਰੁਪਏ ਘੱਟੋ ਘੱਟ ਦੇਵਾਂਗੇ।
ਹਾਂਜੀ ਹਾਂਜੀ। ਹਾਂ, ਤੈਨੂੰ ਮਿਲਣਾ ਹੀ ਮਿਲਣਾ, ਹਾਂਜੀ।
ਪੰਜਾਹ ਹਜ਼ਾਰ ਤਾਂ ਪੱਕੀ ਪੈਨਸ਼ਨ ਲੱਗੀ ਗਈ, ਪੱਕੀ ਤਨਖਾਹ ਲੱਗ ਗਈ, ਹਨਾ।
ਸਹੀ ਗੱਲ ਆ, ਹਾਂਜੀ। ਸਹੀ ਗੱਲ ਆ।
ਹਰ ਸਾਲ ਇਹ ਵਧ ਹੀ ਰਿਹਾ
ਬਾਕੀ ਕਾਰੋਬਾਰ ਤਾਂ ਆਪ ਹੋਣਾ ਹੀ ਹੋਣਾ ਆ, ਉਹ ਬੰਦਾ ਆਪ ਮਿਹਨਤ ਕਰੂਗਾ ਹੀ ਕਰੂਗਾ ਨਾਲ ਜੀ।
ਕਰ। ਬਿਲਕੁਲ, ਹਰੇਕ ਨੇ ਹਰੇਕ ਚਾਹੁੰਦਾ ਵੀ ਮੇਰਾ ਬੱਚਾ ਅੱਗੇ ਗਰੋਥ ਕਰੇ ਜਾਂ ਆਪਣਾ ਪਰਿਵਾਰ ਜਾਂ ਆਪਾਂ ਗਰੋਥ ਕਰੀਏ, ਹਨਾ।
ਹਾਂਜੀ। ਜੀ। ਹੂੰ ਹੂੰ ਹੂੰ।
ਠੀਕ ਹੈ। ਹੁਣ ਮੈਨੂੰ ਕਈ ਬਹੁਤ ਬਹੁਤ ਲੋਕ ਕਹਿੰਦੇ ਨੇ ਵੀ ਤੁਸੀਂ ਕਿਸੇ ਨੂੰ ਕੋਈ ਮਾੜਾ ਨਹੀਂ ਕਹਿੰਦੇ, ਤੁਹਾਨੂੰ ਕਈ ਵਾਰ ਲੋਕ ਮਾੜਾ ਕਹਿੰਦੇ ਨੇ। ਪਹਿਲੀ ਗੱਲ ਤਾਂ ਬਹੁਤ ਲੋਕ ਘੱਟ ਮਾੜਾ ਕਹਿੰਦੇ ਨੇ, ਹਾਂ, ਉਹ ਕਿ ਉਹਨਾਂ ਨੂੰ ਪਤਾ ਵੀ ਅਸੀਂ ਪਿਛਲੇ ਵੀਹ ਸਾਲ ਤੋਂ ਜੈਨੂਇਨ ਕੰਮ ਕਰ ਰਹੇ ਹਾਂ, ਸਾਡੇ ਐਮ ਡੀ ਸਾਹਿਬ ਜੈਨੂਇਨ ਕਰ ਕਰ ਰਹੇ ਨੇ।
ਹਾਂਜੀ ਹਾਂਜੀ, ਹਾਂ, ਸਹੀ ਗੱਲ। ਹਾਂਜੀ ਹਾਂਜੀ
ਹੁਣ ਜੇ ਕੋਈ ਮਾੜਾ ਵਿਚਾਰਾ ਕਹਿ ਵੀ ਜਾਂਦਾ ਤਾਂ ਉਹਦੇ ਉੱਤੇ ਜੇ ਆਪਾਂ ਵੀ ਉਹਨੂੰ ਮਾੜਾ ਕਹਤਾ, ਫਿਰ ਉਹ ਤੇ ਸਾਡੇ 'ਚ ਫਰਕ ਕੀ ਰਿਹਾ?
ਹਾਂਜੀ। ਬਿਲਕੁਲ, ਹਾਂ, ਸਹੀ ਗੱਲ।
ਫਿਰ ਤਾਂ ਅਸੀਂ ਵੀ ਉਹੋ ਜਿਹੇ ਹੋ ਗਏ ਨਾ।
ਬਿਲਕੁਲ ਬਿਲਕੁਲ ਸਹੀ ਗੱਲ।
ਹੁਣ ਹਰੇਕ ਬੰਦੇ ਦਾ ਕੰਮ ਹੁੰਦਾ, ਕਿਸੇ ਨੇ ਚੰਗੇ ਕਰਮ ਕਰਨੇ ਨੇ, ਕਿਸੇ ਨੇ ਮਾੜੇ ਕੰਮ ਕਰਨੇ ਨੇ, ਉੱਪਰੋਂ ਲਿਖਾ ਕੇ ਕਿਸੇ ਵੀ ਮਾੜਾ ਕਿਉਂ ਕਹਿਣਾ ਕਿਸੇ ਨੂੰ, ਹਨਾ।
ਜੀ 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 ਜੀ, ਬਿਲਕੁਲ ਬਿਲਕੁਲ ਜੀ।
ਜਿੱਥੇ ਤੱਕ ਹੋ ਸਕਦਾ ਸਿੱਧੀ ਸੇਧ ਦਿਓ, ਹਨਾ, ਜਿੰਨੀ ਕੁ ਹੋ ਸਕਦਾ, ਜਿੰਨੀ ਕੁ ਤੁਹਾਡੇ 'ਚ ਆਪ ਦੇ ਵਿੱਚ ਪਹੁੰਚ ਹੈ, ਉਨੀ ਕੁ ਸਿੱਧੀ ਸੇਧ ਦਿਓ।
ਹਾਂ। ਜੀ
ਮੈਂ ਤਾਂ ਹੋਰ ਕਹਿਣਾ, ਜਿਵੇਂ ਹੁਣ ਆਪਣੇ ਬੱਚੇ ਨੇ ਜਿਹੜਾ ਐਡਾ ਸੈਟਅਪ ਚੱਲ ਨਹੀਂ ਕਰ ਸਕਦਾ, ਕਰਾ ਸਕਦਾ, ਗਰੀਬ ਆਦਮੀ ਹੈ ਵਿਚਾਰਾ, ਉਹ ਆਪਣੇ ਬੱਚੇ ਨੂੰ ਕਿਤੇ ਨਾ ਕਿਤੇ, ਕਿਤੇ ਵੀ ਉਹਦੇ ਨੇੜੇ ਤੇੜੇ ਕਿਹੜੇ ਸ਼ਹਿਰ 'ਚ ਕੋਈ ਕੰਪਨੀ ਜਾਂ ਕੋਈ ਦੁਕਾਨ ਜਾਂ ਕਿਤੇ ਕਾਰੋਬਾਰ ਤੇ ਕਿਹੜਾ ਅੜਕਾ ਦੇ।
ਜੀ। ਹਾਂ। ਜੀ ਜੀ। ਹਾਂਜੀ। ਹਾਂ, ਸਹੀ ਹੈ ਜੀ।
ਕਈ ਮਾਂ ਪਿਓ ਜਿਹੜੇ ਹੈਗੇ ਉਹ ਲਾਲਚ ਕਰਨ ਲੱਗ ਜਾਂਦੇ ਨੇ ਵੀ ਸਾਡੇ ਮੁੰਡੇ ਨੂੰ ਤਾਂ ਪੰਦਰਾਂ ਹਜ਼ਾਰ ਜਾਂ ਵੀਹ ਹਜ਼ਾਰ, ਤੀਹ ਹਜ਼ਾਰ ਮਿਲਣਾ ਹੀ ਚਾਹੀਦਾ, ਘੱਟ ਨਹੀਂ ਮਿਲਣਾ ਚਾਹੀਦਾ, ਹਨਾ।
ਹਾਂਜੀ। ਜੀ।
ਵੱਧ ਉਹਨੂੰ ਮਿਲਦਾ ਨਹੀਂ, ਘੱਟ ਉਹ ਲੈਂਦੇ ਨਹੀਂ, ਹਨਾ?
ਜੀ। ਘੱਟ ਲਾ, ਹਾਂਜੀ, ਹਾਂ, ਸਹੀ ਹੈ।
ਤਾਂ ਇਸ ਕਰਕੇ ਉਹ ਬੱਚਾ ਫਰੀ ਰਹਿ ਜਾਂਦਾ।
ਜੀ।
ਹੁਣ ਮੰਨ ਲਓ ਮੈਂ ਫਰੀ ਹਾਂ, ਮੈਨੂੰ ਕੋਈ ਕਹੂ ਆ ਜਾ ਪਟਿਆਲੇ ਚੱਲ ਕੇ ਆਈਏ, ਮੈਂ ਉਹਦੇ ਨਾਲ ਚੜ੍ਹ ਕੇ ਪਟਿਆਲੇ ਚੱਲ ਜੂ।
ਜੀ। ਹਾਂਜੀ। ਜੀ।
ਕੋਈ ਆ ਗਿਆ, ਮੈਨੂੰ ਉਹ ਕਹੂ ਆ ਜਾ ਵੀ ਆਪਾਂ ਸੰਗਰੂਰ ਚੱਲ ਕੇ ਆਈਏ, ਮੈਂ ਉਹਦੇ ਨਾਲ ਚੜ੍ਹ ਕੇ ਸੰਗਰੂਰ ਚੱਲ ਜੂ।
ਹਾਂਜੀ। ਜੀ।
ਖੰਨੇ ਚੱਲੇ, ਜਲੰਧਰ ਚੱਲੀਏ।
ਹਾਂਜੀ।
ਜਦੋਂ ਮੈਂ ਫਰੀ ਹਾਂ, ਮੈਂ ਕਰਨਾ ਤਾਂ ਹੈ ਨਹੀਂ।
ਬਿਲਕੁਲ।
ਹੌਲੀ ਹੌਲੀ ਮੇਰੀ ਜਿਹੜੀ ਡਾਇਰੈਕਸ਼ਨ ਹੈ, ਸੋਚ ਹੈ, ਉਹ ਜਦੋਂ ਫਰੀ ਬੰਦਾ ਕਹਿੰਦੇ ਖਾਲੀ ਮਨ ਜਿਵੇਂ ਸ਼ੈਤਾਨ ਦਾ ਘਰ ਹੁੰਦਾ, ਉਹ ਕਹੀਂ ਨਾ ਕਿਤੇ ਨਾ ਕਿਤੇ ਗਲਤ ਸੰਗਤ 'ਚ ਪੈ ਜਾਂਦਾ।
ਹਾਂਜੀ। ਹਾਂ ਹਾਂ ਹਾਂ। ਜੀ।
ਜੇ ਹੁਣ ਆਪਾਂ ਬੱਚੇ ਨੂੰ ਸਾਨੂੰ ਕਿਸੇ ਨੇ ਅੜਕਾ ਦਿੱਤਾ ਵੀ ਤੂੰ ਭਾਈ ਇੱਥੇ ਪੰਜ ਹਜ਼ਾਰ, ਦਸ ਹਜ਼ਾਰ, ਪੰਦਰਾਂ ਜੋ ਮਿਲਦਾ ਇੱਕ ਵਾਰੀ ਲੱਗ, ਉਹ ਤੋਂ ਬਾਅਦ ਦੇਖਾਂਗੇ।
ਹਾਂਜੀ। ਹਾਂਜੀ।
ਹੁਣ ਮੈਂ ਸਵੇਰੇ ਕੰਮ ਤੇ ਆਉਣਾ, ਸ਼ਾਮ ਨੂੰ ਡਿਊਟੀ ਤੋਂ ਜਾਣਾ, ਮੈਨੂੰ ਮਾੜਾ ਸੋਚਣ ਦੀ, ਮਾੜਾ ਘੁੰਮਣ ਦਾ ਟਾਈਮ ਹੀ ਨਹੀਂ ਮਿਲਣਾ।
ਹਾਂਜੀ। ਬਿਲਕੁਲ।
ਹੁਣ ਮੈਨੂੰ ਇਹ ਲੱਗੂਗਾ ਕਿ ਮੇਰੇ ਨਾਲ ਦਾ ਬੰਦਾ ਮੈਨੇਜਰ ਬਣ ਗਿਆ, ਮੈਂ ਕਿਉਂ ਨਹੀਂ ਬਣ ਸਕਦਾ?
ਹਾਂਜੀ। ਜੀ।
ਕਿਉਂਕਿ ਮੇਰੀ ਸੋਚ, ਡਾਇਰੈਕਸ਼ਨ ਉਸ ਤਰਫ ਹੋ ਗਈ।
ਉਹ ਉਹ ਹਾਂਜੀ, ਹਾਂ, ਸਹੀ ਹੈ।
ਇਸ ਕਰਕੇ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਪਹਿਲੀ ਗੱਲ ਤਾਂ ਜਿਹੜੇ ਸੈਟਅਪ ਲੈ ਸਕਦੇ ਨੇ, ਤੁਸੀਂ ਸਕਰੀਨ ਤੇ ਨੰਬਰ ਚੱਲ ਰਹੇ ਨੇ, ਇਹਦਾ ਆਪਾਂ ਟਾਈਮ ਫਿਕਸ ਕਰਕੇ ਐਮ ਡੀ ਸਾਹਿਬ ਨਾਲ, ਤੁਹਾਡੇ ਨਾਲ, ਦੋਨਾਂ ਨਾਲ ਉਹਨਾਂ ਨੂੰ ਮਿਲਾ ਦਾਂਗੇ।
ਹਾਂਜੀ। ਜੀ।
ਉਹਦੇ ਵਿੱਚ ਸਾਰਾ ਤੁਹਾਨੂੰ ਦੱਸ ਹੀ ਦਿੱਤਾ ਕਿ ਗਰੰਟੀ ਨਾਲ ਪ੍ਰੋਫਿਟ, ਗਰੰਟੀ ਨਾਲ ਤਨਖਾਹਾਂ, ਗਰੰਟੀ ਨਾਲ ਕਿਰਾਏ, ਬਿਜਲੀ ਦੇ ਬਿੱਲ, ਉਹ ਸਾਰਾ ਕੰਪਨੀ ਪੇ ਕਰਦੀ ਹੈ।
ਜੀ। ਜੀ।
ਤੁਹਾਨੂੰ ਜਿਵੇਂ ਜਿਵੇਂ ਪ੍ਰੋਫਿਟ ਵੱਧਦਾ ਜਾਊਗਾ, ਤੁਹਾਡਾ ਵੱਧਦਾ ਜਾਊ, ਘੱਟੋ ਘੱਟ ਪੰਜਾਹ ਹਜ਼ਾਰ ਪ੍ਰੋਫਿਟ ਤੁਹਾਡਾ ਹੈਗਾ ਹੀ ਹੈਗਾ ਨਾ।
ਮਿਲਣੇ ਮਿਲਣਾ, ਹਾਂਜੀ।
ਇਹਦੇ ਤਿੰਨ ਚਾਰ ਤਰੀਕੇ ਨੇ ਸੈਟਅਪ ਲੈਣ ਦੇ, ਉਹ ਜਦੋਂ ਤੁਸੀਂ ਬੈਠ ਕੇ ਟੇਬਲ ਤੇ ਗੱਲ ਕਰੋਗੇ ਤੁਹਾਨੂੰ ਸਾਰੀ ਚੀਜ਼ ਸਮਝ ਆ ਜਾਊਗੀ।
ਮੀਟਿੰਗ ਹੋਊਗੀ, ਹਾਂਜੀ। ਜੀ।
ਜੇ ਫਿਰ ਵੀ ਨਹੀਂ ਤਾਂ ਕਿਸੇ ਦਾ ਬੱਚਾ, ਦੋਹਤਾ, ਭਾਣਜਾ, ਭਤੀਜਾ ਫ੍ਰੀ ਫਿਰਦਾ, ਉਹ ਕਿਸੇ ਵੀ ਤੁਹਾਡੇ ਨੇੜੇ ਤੇੜੇ ਕੋਈ ਫੈਕਟਰੀ ਹੈ, ਨੇੜੇ ਤੇੜੇ ਕੋਈ ਦੁਕਾਨ ਹੈ, ਨੇੜੇ ਤੇੜੇ ਕੋਈ ਸ਼ੋਰੂਮ ਹੈ, ਕੋਈ ਕੰਪਨੀ ਹੈ, ਉੱਥੇ ਅੜਕਾ ਦਿਓ, ਕਦੇ ਪੈਸੇ ਦਾ ਲਾਲਚ ਨਾ ਕਰੋ।
ਜੀ। ਹਾਂਜੀ। ਹਾਂਜੀ। ਜੀ।
ਜੇ ਅਸੀਂ ਬਾਰਾਂ ਸਾਲ, ਪੰਦਰਾਂ ਸਾਲ ਉਹਨੂੰ ਪੜ੍ਹਾਇਆ, ਉਹ ਤੇ ਪੈਸਾ ਖਰਚ ਕੀਤਾ, ਜੇ ਇੱਕ ਸਾਲ ਉਹ ਨਹੀਂ ਕਮਾਊਗਾ, ਸਿਰਫ ਸਿੱਖ ਲਊਗਾ, ਹੌਲੀ ਹੌਲੀ ਉਹਦੀ ਆਦਤ ਬਣ ਜੂ, ਤਾਂ ਮਾੜੀ ਸੰਗਤ ਤੋਂ ਬਚ ਜੂਗਾ।
ਹਾਂਜੀ। ਜੀ। ਹਾਂ, ਸਹੀ ਹੈ। ਜੀ। ਬਚ ਰਹੂਗਾ, ਹਾਂਜੀ।
ਮੇਰਾ ਤਾਂ ਇਹੀ ਸੁਨੇਹਾ ਜੀ। ਬਾਕੀ ਦਰਸ਼ਕੋ, ਆਪਾਂ ਸਭ ਨੇ ਬੱਚੇ ਪਿਆਰੇ ਹੁੰਦੇ ਨੇ ਹਰੇਕ ਨੂੰ, ਹਨਾ?
ਜੀ।
ਆਪਾਂ ਹਰੇਕ ਚਾਹੁੰਦਾ ਕਿ ਮੇਰਾ ਪਰਿਵਾਰ, ਮੇਰੇ ਬੱਚੇ ਗਰੋਥ ਕਰਨ।
ਜੀ।
ਬਾਕੀ ਜੇ ਕੋਈ ਕੁਐਰੀ ਹੈ ਤੁਸੀਂ ਫੋਨ ਤੇ ਪੁੱਛ ਲਿਓ। ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।